ਫਾਜ਼ਿਲਕਾ ਦੇ ਝੁੱਗ ਗਲੀ ਦੇ ਵਿੱਚ ਇੱਕ ਆੜਤੀ ਦੇ ਘਰ ਦੇ ਬਾਹਰ ਮਹਿਲਾ ਮਰਨ ਵਰਤ ਤੇ ਬੈਠ ਗਈ। ਹਾਲਾਂਕਿ ਉਸ ਦੀ ਹਮਾਇਤ ਦੇ ਵਿੱਚ ਭਾਰਤੀ ਕਿਸਾਨ ਲੱਖੋਵਾਲ ਦੇ ਕਿਸਾਨ ਪਹੁੰਚੇ, ਜਿਨ੍ਹਾਂ ਨੇ ਪੱਕਾ ਮੋਰਚਾ ਲਾ ਦਿੱਤਾ। ਮਹਿਲਾ ਦਾ ਆਰੋਪ ਹੈ ਕਿ ਉਸ ਦੇ ਵੱਲੋਂ ਇੱਕੀ ਲੱਖ ਦੀ ਜ਼ਮੀਨ ਵੇਚੀ ਗਈ ਸੀ, ਦਸ ਲੱਖ ਰੁਪਏ ਵਸੂਲ ਪਾ ਲਏ ਗਏ, ਜਦਕਿ ਬਾਕੀ ਬਕਾਇਆ ਹਾਲੇ ਤੱਕ ਨਹੀਂ ਮਿਲਿਆ, ਨਾ ਹੀ ਵਿਆਜ ਮਿਲ ਰਿਹਾ, ਜਿਸ ਦੇ ਇਨਸਾਫ ਦੀ ਮੰਗ ਨੂੰ ਲੈ ਕੇ ਉਹਨਾਂ ਵੱਲੋਂ ਧਰਨਾ ਲਾਇਆ ਗਿਆ। ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਜ਼ਿਲ੍ਹਾ ਪ੍ਰਧਾਨ ਪ੍ਰਹਲਾਦ ਸਿੰਘ ਧਾਲੀਵਾਲ ਨੇ ਦੱਸਿਆ ਕਿ ਮਾਤਾ ਕ੍ਰਿਸ਼ਨਾ ਰਾਣੀ ਦੇ ਨਾਲ ਇੱਕ ਆੜਤੀ ਨੇ ਠੱਗੀ ਮਾਰੀ, ਜਿਸ ਦਾ ਆੜਤੀ ਨੇ ਦਸ ਲੱਖ ਰੁਪਏ ਥੋੜ੍ਹੇ ਥੋੜ੍ਹੇ ਕਰਕੇ ਦੇ ਦਿੱਤਾ ਤੇ ਆੜਤੀ ਵੱਲੋਂ ਮਹਿਲਾ ਨੂੰ ਲਿਖਤੀ ਰੂਪ ਦੇ ਵਿੱਚ ਇੱਕ ਐਫੀਡੇਵਿਟ, ਨੋਟਰੀ ਅਟੈਸਟ, ਇੱਕ ਚੈੱਕ ਵੀ ਦਿੱਤਾ ਹੋਇਆ ਤੇ ਜਦੋਂ ਕਦੇ ਪੰਚਾਇਤ ਹੁੰਦੀ ਹੈ ਉਦੋਂ ਆੜਤੀ ਕਹਿ ਦਿੰਦਾ ਮੈਂ ਇੰਨੇ ਦਿਨਾਂ ਨੂੰ ਪੈਸੇ ਤੁਹਾਡੀ ਝੋਲੀ ਪਾ ਦੇਵਾਂਗਾ। ਪਰ ਇਸ ਸੰਬੰਧੀ ਐਮਐਲਏ ਕੋਲ ਪੰਚਾਇਤ ਹੋਈ, ਉਸ ਤੋਂ ਬਾਅਦ ਪਿਛਲੀ ਉਹਨਾਂ ਧਰਨਾ ਲਾਇਆ ਸੀ, ਉਦੋਂ ਆੜਤੀ ਕਹਿੰਦਾ ਸੀ ਕਿ ਉਹਨਾਂ ਨੂੰ ਪੈਸੇ ਦੇ ਦੇਵੇਗਾ। ਦੱਸ ਦਈਏ ਕਿ ਉਹਨਾਂ ਨੇ ਮਾਤਾ ਨੂੰ ਸਾਹ ਦੀ ਪ੍ਰੋਬਲਮ ਹੈ ਤੇ ਉਹਨਾਂ ਦੀ ਤਬੀਅਤ ਖਰਾਬ ਹੋ ਰਹੀ ਹੈ ਤੇ ਇਸ ਸੰਬੰਧੀ ਉਹਨਾਂ ਨੇ ਅਠਾਰਾਂ ਫਰਵਰੀ ਨੂੰ ਐਸਐਚਓ ਲਾਧੂਕਾ ਨੂੰ ਲਿਖਤੀ ਸ਼ਿਕਾਇਤ ਵੀ ਦਿੱਤੀ ਤੇ ਉਹਨਾਂ ਨੇ ਮੰਗ ਕੀਤੀ ਹੈ ਕਿ ਉਕਤ ਆੜਤੀ ਤੇ ਕਾਰਵਾਈ ਕੀਤੀ ਜਾਵੇ ਤੇ ਮਾਤਾ ਨੂੰ ਇਨਸਾਫ ਦਿਵਾਇਆ ਜਾਵੇ।
ਮੇਰਾ ਨਾਮ ਪ੍ਰਵਿੰਦਰ ਸਿੰਘ ਹੈ ਜੀ। ਅਸੀਂ ਮੰਡੀ ਲਾਧੂਕਾ ਦੇ ਰਹਿਣ ਵਾਲੇ ਹਾਂ। ਇਹ ਆੜ੍ਹਤੀਆ ਰਕੇਸ਼ ਕਾਮਰਾ ਜੀ, ਇਹਨਾਂ ਨੂੰ ਅਸੀਂ ਜ਼ਮੀਨ ਵੇਚੀ ਸੀ ਕਰੀਬ ਨੌਂ ਸਾਲ ਪਹਿਲਾਂ ਜੀ। ਇੱਕੀ ਲੱਖ ਸੱਤਰ ਹਜ਼ਾਰ ਦੀ ਵੇਚੀ ਸੀ, ਕਰੀਬ ਦਸ ਕੁ ਲੱਖ ਰੁਪਇਆ ਦੋ ਤਿੰਨ ਪਾੜ ਪਾ ਕੇ ਇਹਨਾਂ ਨੇ ਸਾਨੂੰ ਦੇਤਾ ਸੀ। ਗਿਆਰਾਂ ਲੱਖ ਬਹੱਤਰ ਹਜ਼ਾਰ ਰੁਪਇਆ ਇਹਨਾਂ ਨੇ ਆਪਦੇ ਕੋਲ ਰੱਖ ਲਿਆ ਸੀ ਵੀ ਤੁਹਾਨੂੰ ਇੱਕ ਰੁਪਏ ਤੀਹ ਪੈਸੇ ਹਿਸਾਬ ਨਾਲ ਮੈਂ ਵਿਆਜ ਦਿੰਦਾ ਰਹਾਂਗਾ ਤੇ ਜਦੋਂ ਤੁਸੀਂ ਪੈਸੇ ਮੰਗੋਗੇ ਤੁਹਾਡੀ ਇੱਕ ਜ਼ਬਾਨ ਤੋਂ ਮੈਂ ਤੁਹਾਨੂੰ ਪੈਸੇ ਦੇ ਦਾਂਗਾ। ਕਰੀਬ ਤਿੰਨ ਸਾਲ ਪਹਿਲਾਂ ਤੋਂ ਅਸੀਂ ਪੈਸੇ ਮੰਗਣ ਮੰਗ ਰਹੇ ਹਾਂ ਜੀ ਇਹਨਾਂ ਤੋਂ ਤੇ ਸਾਨੂੰ ਟਾਲ ਮਟੋਲ ਕਰ ਰਿਹਾ ਤੇ ਲਾਰਾ ਲਾ ਰਿਹਾ, ਕਦੇ ਕਹਿੰਦਾ ਦੋ ਮਹੀਨੇ ਰੁੱਕ ਕੇ, ਕਦੇ ਛੇ ਮਹੀਨੇ ਰੁੱਕ ਕੇ, ਕਦੇ ਪੰਦਰਾਂ ਦਿਨ ਰੁੱਕ ਕੇ। ਤੇ ਲਿਖ ਬਕਾਇਦਾ ਲਿਖ ਪੜ੍ਹ ਕਰਕੇ ਦਿੱਤੀ ਹੋਈ ਹੈ ਜੀ, ਚੈੱਕ ਵੀ ਦਿੱਤੇ ਹੋਏ ਆ। ਸਾਨੂੰ ਕਹਿੰਦਾ ਚੈੱਕ ਲਾ ਦਿਓ, ਅਸੀਂ ਚੈੱਕ ਲਏ, ਚੈੱਕ ਬਾਉਂਸ ਹੋ ਗਏ ਹੈ। ਤੇ ਜਦੋਂ ਅਸੀਂ ਇਹਨਾਂ ਨੂੰ ਗੱਲ ਕੀਤੀ ਹੈ ਤੇ ਕਹਿੰਦਾ ਜੋ ਕਰਨਾ ਕਰ ਲਓ ਤੁਸੀਂ। ਬਕਾਇਦਾ ਜੀ ਐਮਐਲਏ ਸਾਹਿਬ ਕੋਲੇ ਦੋ ਤਿੰਨ ਪੰਚਾਇਤਾਂ ਹੋਈਆਂ, ਮਾਰਕੀਟ ਕਮੇਟੀ ਚੇਅਰਮੈਨ ਹੈਗੇ ਨੇ ਪਰਮਜੀਤ ਨੂਰ ਸ਼ਾਹੀ, ਉਹਨਾਂ ਕੋਲ ਪੰਚਾਇਤਾਂ ਹੋਈਆਂ। ਅਰੁਣ ਵਧਵਾ ਜੀ ਹੈਗੇ ਨੇ ਆਮ ਆਦਮੀ ਪਾਰਟੀ ਦੇ ਨੇਤਾ, ਉਹਨਾਂ ਕੋਲ ਪੰਚਾਇਤਾਂ ਹੋਈਆਂ। ਹਰ ਪੰਚਾਇਤ 'ਚ ਪੈਸੇ ਦੇਣੋਂ ਮੰਨਦਾ ਜੀ, ਇਹਨਾਂ ਦਾ ਇੰਨਾ ਰੁਪਈਆ ਮੈਂ ਦੇਣਾ, ਵਿਆਜ ਸਮੇਤ ਦੇਣਾ ਮੈਂ। ਤਰੀਕ ਦੇ ਦਿੰਦਾ ਜੀ ਹਫ਼ਤੇ ਕੁ ਦੀ, ਹਰ ਤਰੀਕ ਤੇ ਆ ਕੇ ਮੁੱਕਰ ਜਾਂਦਾ। ਤੇ ਇਹਨਾਂ ਨੇ ਐਮਐਲਏ ਸਾਹਿਬ ਨੂੰ ਵੀ ਬੇਵਕੂਫ ਬਣਾਤਾ ਤੇ ਸਾਰੇ ਮੋਹਤਬਰ ਬੰਦਿਆਂ ਨੂੰ ਬਣਾਤਾ, ਸਾਨੂੰ ਤਾਂ ਬਣਾਈ ਜਾਂਦਾ ਕਿੰਨੇ ਸਾਲ ਹੋ ਗਏ ਜੀ। ਹੁਣ ਪੈਸੇ ਦੇਣ ਤੋਂ ਮੁੱਕਰ ਗਿਆ ਜੀ। ਅਸੀਂ ਮਜਬੂਰ ਹੋ ਕੇ ਇੱਥੇ ਧਰਨਾ ਲਾਇਆ ਜੀ। ਮਾਤਾ ਨੇ ਮਰਨ ਵਰਤ ਰੱਖਿਆ, ਉਹਨਾਂ ਨੇ ਤੇ ਪ੍ਰਣ ਲਿਆ ਕਿ ਜਦ ਤੱਕ ਉਹਨਾਂ ਦੀ ਪੂੰਜੀ ਉਹਨਾਂ ਦੀ ਝੋਲੀ 'ਚ ਨਹੀਂ ਪੈਂਦੀ ਉਹ ਇੱਥੋਂ ਨਹੀਂ ਉੱਠਣਗੇ, ਨਾ ਹੀ ਕੋਈ ਅੰਨ ਦਾ ਦਾਣਾ ਖਾਣਗੇ, ਨਾ ਕੋਈ ਪਾਣੀ ਦੀ ਬੂੰਦ ਗ੍ਰਸਤ ਗ੍ਰਹਿਣ ਕਰਨਗੇ ਜੀ। ਅਜੇ ਕੋਈ ਕੇਸ ਨਹੀਂ ਲਾਇਆ ਜੀ, ਅਜੇ ਤਾਂ ਸਿਰਫ ਪੰਚਾਇਤਾਂ ਜੁੜੀਆਂ ਨੇ ਤੇ ਪ੍ਰਸ਼ਾਸਨ ਨੂੰ ਅਸੀਂ ਦਰਖਾਸਤ ਦਿੱਤੀ ਹੋਈ ਹੈ ਜੀ ਤੇ ਪ੍ਰਸ਼ਾਸਨ ਦੀ ਨੌਲੇਜ ਵਿੱਚ ਵੀ ਉਹਨਾਂ ਨੇ ਬਾਈਟ ਵੀ ਦਿੱਤੀ ਹੋਈ ਹੈ ਜੀ।
ਲਗਭਗ ਸਾਰੇ ਪ੍ਰਸ਼ਾਸਨ ਦੀ ਨੌਲੇਜ ਵਿੱਚ, ਐਮਐਲਏ ਸਾਹਿਬ ਦੀ ਨੌਲੇਜ ਵਿੱਚ ਵੀ ਹੈ, ਪਰ ਸਾਡੀ ਮਦਦ ਕਰਨ ਵਾਸਤੇ ਕੋਈ ਨਹੀਂ ਆਇਆ ਜੀ। ਉਹਨਾਂ ਦੀ ਹਾਲਤ ਜੀ ਕਾਫੀ ਖਰਾਬ ਹੋ ਚੁੱਕੀ ਹੈ, ਸਿਹਤ ਬਹੁਤ ਜ਼ਿਆਦਾ ਡਾਊਨ ਹੋ ਚੁੱਕੀ ਹੈ, ਸਾਹ ਦੀ ਮਰੀਜ਼ ਹੈਗੇ ਨੇ ਉਹ ਜੀ, ਪ੍ਰੋਬਲਮ ਹੈਗੀ ਉਹਨਾਂ ਨੂੰ, ਹੁਣ ਸਾਹ ਉਹਨਾਂ ਦਾ ਬਹੁਤ ਔਖਾ ਆ ਰਿਹਾ ਜੀ। ਜੇਕਰ ਮੇਰੀ ਮਾਤਾ ਨੂੰ ਕੁਝ ਹੋ ਜਾਂਦਾ, ਜਾਨੀ ਮਾਲੀ ਨੁਕਸਾਨ ਜੋ ਵੀ ਹੁੰਦਾ ਹੈ, ਇਹਦਾ ਇੱਕੋ ਇੱਕ ਜ਼ਿੰਮੇਵਾਰ ਹੈ ਰਕੇਸ਼ ਕਾਮਰਾ, ਉਹਦਾ ਪਰਿਵਾਰ ਤੋਂ ਉਹਦੇ ਰਿਸ਼ਤੇਦਾਰ ਹੋਣਗੇ ਜੀ। ਜਿਹੜੇ ਜਿਹੜੇ ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਝਾਂਸੇ ਦਿੱਤੇ ਹੈ ਤੇ ਸਾਨੂੰ ਧਮਕੀਆਂ ਵੀ ਦਿੱਤੀਆਂ, ਉਹੀ ਹੋਣਗੇ। ਕੱਲ ਇੱਥੇ ਹੈਗੇ ਸੀ ਜੀ, ਜਦੋਂ ਅਸੀਂ ਇੱਥੇ ਪਹੁੰਚੇ ਹਜੇ ਮੋੜ ਤੇ ਹੀ ਸੀਗੇ, ਜਲਦੀ ਜਲਦੀ ਇਹਨਾਂ ਤਾਲਾ ਲਾਇਆ ਤੇ ਫਰਾਰ ਹੋ ਗਏ, ਸਾਰਾ ਪਰਿਵਾਰ ਫਰਾਰ ਹੋ ਗਏ, ਹਜੇ ਤੱਕ ਕੋਈ ਨਹੀਂ ਆਇਆ ਜੀ। ਪੁਲਿਸ ਵੱਲੋਂ ਕਹਿ ਰਹੇ ਕਹਿ ਜਾ ਰਿਹਾ ਵੀ ਅਸੀਂ ਬੈਠੇ ਹਾਂ, ਸਿਕਿਉਰਿਟੀ ਵਾਸਤੇ ਬੈਠੇ ਹਾਂ, ਤੁਸੀਂ ਧਰਨਾ ਲਾਓ, ਹੋਰ ਇਸ ਤੋਂ ਇਲਾਵਾ ਕੋਈ ਗੱਲ ਹੀ ਨਹੀਂ ਕਰਦਾ ਕਿਸ ਤਰੀਕੇ ਦੀ ਕੋਈ ਕੋਈ ਕਾਰਵਾਈ ਦੀ ਗੱਲ ਨਹੀਂ ਕੀਤੀ ਜੀ ਕਿਸ ਤਰੀਕੇ ਦੀ।
ਕਾਰਵਾਈ ਬਾਰੇ ਕੋਈ ਗੱਲ? ਤੁਸੀਂ ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਵੀ ਇਹਦੇ ਸਖਤ ਕਾਨੂੰਨੀ ਕਾਰਵਾਈ ਕਰਕੇ ਸਾਡੀ ਜਿਹੜੀ ਪੂੰਜੀ ਹੈ ਸਾਨੂੰ ਦਵਾਈ ਜਾਵੇ। ਅਸੀਂ ਤਾਂ ਨਾ ਲੰਮਾ ਜਾਣ ਜੋਗੇ ਹੈਗੇ ਆ, ਨਾ ਸਾਡੇ ਕੋਲ ਗੁੰਜਾਇਸ਼ ਸੀਗੀ ਤੇ ਨਾ ਹੀ ਅਸੀਂ ਕੇਸਾਂ ਜੋਗੇ ਸਾਡੇ ਕੋਲ ਪੈਸੇ ਹੈਗੇ। ਇਲਾਜ ਵਾਸਤੇ ਪੈਸੇ ਨਹੀਂ ਹੈਗੇ ਤਾਂ ਅਸੀਂ ਕੇਸ ਕਿਸ ਤੋਂ ਲੜਾਵਾਂਗੇ ਜੀ।
ਮੇਰਾ ਨਾਮ ਅਮਰਜੀਤ ਸਿੰਘ ਹੈ, ਭਾਰਤੀ ਕਿਸਾਨ ਯੂਨੀਅਨ ਜ਼ਿਲ੍ਹਾ ਮਾਨਸਾ। ਜੋ ਸਾਡੇ ਜਥੇਬੰਦੀ ਹੈ ਵੀ ਸਾਰੇ ਵੀ ਉਹਨਾਂ ਗੱਲ ਪਹੁੰਚ ਚੁੱਕੀ ਹੈ ਵੀ ਸਵੇਰੇ ਵੱਧ ਤੋਂ ਵੱਧ ਅਸੀਂ ਸਾਰੇ ਭਾਰਤੀ ਕਿਸਾਨ ਯੂਨੀਅਨ ਮਾਨਸਾ ਵਾਲੇ ਜੋ ਜ਼ਿਲ੍ਹਾ ਫਾਜ਼ਿਲਕਾ ਦੇ ਵੀ ਸਾਰੀ ਸਮੁੱਚੀ ਟੀਮ ਇੱਥੇ ਪਹੁੰਚੇਗੀ, ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ, ਕਿਉਂਕਿ ਇਹ ਵੀ ਸਾਡਾ ਟੀਚਾ ਹੈ, ਕਿਸੇ ਵੀ ਜ਼ਿਮੀਂਦਾਰ ਨਾਲ ਜਾਂ ਕਿਸੇ ਨਾਲ ਵੀ ਧੱਕਾ ਹੁੰਦਾ ਹੈ ਤੇ ਅਸੀਂ ਉਹਦੇ ਨਾਲ ਖੜੇ ਹਾਂ। ਤੇ ਅੱਜ ਗਿਆਰਾਂ ਲੱਖ ਬਹੱਤਰ ਹਜ਼ਾਰ ਦੀ ਠੱਗੀ ਵੱਜੀ ਏ ਆੜਤੀ ਨੇ, ਮਤਲਬ ਕਿ ਵੀ ਇਹਨਾਂ ਦੇ ਸ਼ਰੇਆਮ ਵੀ ਪੰਚਾਇਤਾਂ ਰਾਹੀਂ ਵੀ ਮੰਨਿਆ ਪੈਸਾ, ਪਰ ਦੇਣ ਤੇ ਨਹੀਂ ਆਏ। ਅਸੀਂ ਇਹ ਆਨੇ ਆ ਵੀ ਜਿੰਨੀ ਤੱਕ ਇਹਨਾਂ ਨੂੰ ਪੂਰਾ ਪੈਸਾ ਨਹੀਂ ਮਿਲਦਾ, ਸਨੇ ਵਿਆਜ ਕਾਰਵਾਈ ਕਰਾ ਕੇ ਵੀ ਅਸੀਂ ਉਹਨੇ ਤੱਕ ਸਾਹ ਲਵਾਂਗੇ ਜੀ। ਇਹ ਮਰਨ ਵਰਤੇ ਕ੍ਰਿਸ਼ਨਾ ਰਾਣੀ ਜੋ ਆਇਆ ਵੀ ਵੇਖ ਲਓ, ਬਹੁਤ ਮਾਲੀ ਹਾਲਾਤ ਇਹਨਾਂ ਦੀ ਬਹੁਤ ਮਾੜੀ ਹੋ ਚੁੱਕੀ ਹੈ। ਅਸੀਂ ਇਹਨਾਂ ਨੂੰ ਆਖਿਆ ਭੈਣ ਜੀ ਤੁਹਾਨੂੰ ਹਸਪੀਟਲ ਵੀ ਲੈ ਚੱਲਣੇ, ਐਂਬੂਲੈਂਸ ਵੀ ਲਿਆਣੇ ਆ, ਪਰ ਆਂਦੀ ਨਹੀਂ, ਮੈਂ ਤਾਂ ਉਸ ਦਿਨ ਦੀ ਹੀ ਮਰ ਗਈ ਜਦੋਂ ਦਾ ਮੇਰਾ ਪੈਸਾ ਡੁੱਬ ਗਿਆ, ਕਿਉਂਕਿ ਪ੍ਰਸ਼ਾਸਨ ਨੇ ਕੋਈ ਸੁਣਾਈ ਨਹੀਂ ਕੀਤੀ। ਕਾਫੀ ਵਾਰ ਐਮਐਲਏ ਸਾਹਿਬ ਕੋਲ ਵੀ, ਇੱਥੇ ਸਾਡੇ ਫਾਜ਼ਿਲਕਾ ਦੇ ਜ਼ਿਲ੍ਹਾ ਦੇ ਐਮਐਲਏ ਸਾਹਿਬ ਹੈ, ਉਹਨਾਂ ਕੋਲ ਵੀ ਪੰਚਾਇਤਾਂ ਜੁੜੀਆਂ ਨੇ, ਪ੍ਰਧਾਨ ਜੀ ਨੇ ਦੱਸ ਦਿੱਤਾ, ਉਹਨਾਂ ਦੇ ਬੇਟੇ ਨੇ ਵੀ ਦੱਸ ਦਿੱਤਾ, ਪ੍ਰਸ਼ਾਸਨ ਤੱਕ ਨੇ ਵੀ ਨਹੀਂ ਅਜੇ ਤੱਕ ਕੋਈ ਕਾਰਵਾਈ ਹੈ ਕੀਤੀ ਜਾਂਦੀ। ਇਹਨਾਂ ਦੇ ਘਰ ਦੇ ਸਾਹਮਣੇ ਵੀ ਪਰਿਵਾਰ ਇਹ ਹੈ, ਪਰਿਵਾਰ ਇਹਨਾਂ ਨੇ ਠੱਗੀ ਮਾਰੀ ਏ, ਝਾਂਸੇ ਦਿੰਦੇ ਰਹੇ, ਇਸੇ ਕੋਲੋਂ ਵੀ ਇਹ ਮਰਨ ਵਰਤਨ ਇੱਥੇ ਰੱਖਿਆ ਗਿਆ ਜੀ।
ਨਹੀਂ, ਆਮ ਤੌਰ ਤੇ ਦੇਖਣ ਚ ਆਉਂਦਾ ਨਾ, ਜਿਵੇਂ ਕਿਸੇ ਦਾ ਕੋਈ ਮਸਲਾ ਹੋਵੇ, ਡੀਸੀ ਦਾ ਜਾਂ ਐਸਐਸਪੀ ਦਾ
ਜਦੋਂ ਜਦੋਂ ਇਹ ਕੰਮ ਨਾ ਹੋਇਆ ਤਾਂ ਫਿਰ ਉੱਥੇ ਵੀ ਅਸੀਂ ਲਾਵਾਂਗੇ ਜੀ।
ਲਾਓਗੇ?
ਹਾਂਜੀ, ਪੂਰਾ ਰੋਸ ਪ੍ਰਦਰਸ਼ਨ ਸਾਡੀ ਸਾਰੀ ਸਮੁੱਚੀ ਟੀਮ ਜ਼ਿਲ੍ਹਾ ਭਾਰਤੀ ਕਿਸਾਨ ਯੂਨੀਅਨ ਮਾਨਸਾ ਕੋਦਾ ਵਾਲੇ ਸਾਰੇ ਜਿਹਨੇ ਟੋਲਾ ਜੋੜ ਕੇ ਧਰਨਾ ਪੂਰਾ ਲਾਵਾਂਗੇ ਜੀ, ਰੋਸ ਪ੍ਰਦਰਸ਼ਨ ਕਰਾਂਗੇ।
ਮੈਂ ਪ੍ਰਹਲਾਦ ਸਿੰਘ ਧਾਲੀਵਾਲ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ।
ਪ੍ਰਦਰਸ਼ਨ ਇਹ ਹੈ ਜੀ, ਇੱਕ ਗਰੀਬ ਕਿਸਾਨ ਨਾਲ ਆੜ੍ਹਤੀ ਨੇ ਠੱਗੀ ਮਾਰੀ ਹੈ ਜੀ, ਉਹਦੇ ਵਿਰੋਧ ਦੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇੱਕੀ ਲੱਖ ਦੀ ਜ਼ਮੀਨ ਵੇਚੀ ਸੀ ਇਹਨਾਂ ਨੇ, ਆਪਣੇ ਮਾਤਾ ਕ੍ਰਿਸ਼ਨਾ ਰਾਣੀ ਬੈਠੇ ਹੈ ਮਰਨ ਵਰਤ ਤੇ, ਜੋ ਉਹਨਾਂ ਨੇ ਦਸ ਲੱਖ ਰੁਪਈਆ ਥੋੜ੍ਹੇ ਥੋੜ੍ਹੇ ਕਰਕੇ ਉਹਨਾਂ ਨੇ ਲੈ ਲਿਆ ਸੀ, ਘਰ ਦੀਆਂ ਜ਼ਰੂਰਤਾਂ ਵਾਸਤੇ ਜ਼ਮੀਨ ਵੇਚੀ ਸੀ। ਗਿਆਰਾਂ ਲੱਖ ਬਹੱਤਰ ਹਜ਼ਾਰ ਰੁਪਈਆ ਇਹਨਾਂ ਦਾ ਬਕਾਇਆ ਰਹਿ ਗਿਆ ਸੀ, ਪਲੱਸ ਵਿਆਜ ਇੱਕ ਰੁਪਈਆ ਤੀਹ ਪੈਸੇ। ਪਿਛਲੇ ਨੌਂ ਸਾਲਾਂ ਤੋਂ ਬੰਦਾ ਪੈਸੇ ਨਹੀਂ ਦੇ ਰਿਹਾ ਇਹਨਾਂ ਦੇ। ਲਿਖਤੀ ਰੂਪ ਦੇ ਵਿੱਚ ਸਾਰਾ ਕੁਝ ਹੈਗਾ, ਐਫੀਡੇਵਿਟ ਦੇਈ ਬੈਠਾ, ਚੈੱਕ ਦੇਈ ਬੈਠਾ, ਚੈੱਕ ਨੰਬਰ ਭਰ ਕੇ ਐਫੀਡੇਵਿਟ ਦੇਈ ਬੈਠਾ, ਨੋਟਰੀ ਟੈਸਟ ਹੋਈ। ਜਦੋਂ ਕਿਤੇ ਪੰਚਾਇਤ ਹੁੰਦੀ ਹੈ ਉਦੋਂ ਕਹਿ ਦਿੰਦਾ ਜੀ ਮੈਂ ਇੰਨੇ ਦਿਨਾਂ ਨੂੰ ਪੈਸੇ ਤੁਹਾਡੀ ਝੋਲੀ ਪਾ ਦਿਆਂਗਾ। ਐਮਐਲਏ ਕੋਲੇ ਪੰਚਾਇਤ ਹੋਈ, ਉਸ ਤੋਂ ਬਾਅਦ ਪਿਛਲੀ ਸੋਮਵਾਰ ਅਸੀਂ ਧਰਨਾ ਲਾਇਆ ਸੀ ਇਸੇ ਜਗ੍ਹਾ ਤੇ ਹੀ, ਉਦੋਂ ਸਾਨੂੰ ਕਹਿੰਦਾ ਜੀ ਮੈਂ ਸੋਮਵਾਰ ਤੁਹਾਨੂੰ ਪੈਸੇ ਦੇ ਦਿਆਂਗਾ। ਐਸਐਚਓ ਸਾਹਿਬ ਆਏ ਸੀ, ਆਸ਼ਵਾਸਨ ਦੇ ਗਏ ਸਾਨੂੰ। ਅਸੀਂ ਐਸਐਚਓ ਸਿਟੀ ਕੋਲੇ ਗਏ, ਲੇਖਰਾਜ ਕੋਲੇ, ਸੋਮਵਾਰ ਸਾਨੂੰ ਨਹੀਂ ਮਿਲੇ। ਮੰਗਲਵਾਰ ਅਸੀਂ ਗਏ, ਸਾਨੂੰ ਨਹੀਂ ਮਿਲੇ। ਮੰਗਲਵਾਰ ਸਾਨੂੰ ਮਿਲੇ ਜੀ ਸ਼ਾਮ ਨੂੰ ਚਾਰ ਵਜੇ, ਤੇ ਐਸਐਚਓ ਸਾਹਿਬ ਨੇ ਨੂੰ ਫੋਨ ਲਾਇਆ ਪੈਸੇ ਦੇ ਕੇ ਜਾ, ਉਸ ਬੰਦੇ ਨੇ ਫੋਨ ਹੀ ਨਹੀਂ ਚੱਕਿਆ ਐਸਐਚਓ ਦਾ ਜੀ। ਇੱਕ ਮਾਨ ਵਕੀਲ ਹੈ ਕੋਈ, ਉਹਨੂੰ ਫੋਨ ਲਾਇਆ ਐਸਐਚਓ ਸਾਹਿਬ ਨੇ, ਉਹਨਾਂ ਨੇ ਵੀ ਫੋਨ ਨਹੀਂ ਚੱਕਿਆ। ਇਸ ਕਰਕੇ ਮਾਤਾ ਮਰਨ ਵਰਤ ਤੇ ਕੱਲ੍ਹ ਤੋਂ ਬੈਠੇ ਹੋਏ ਐ ਤੇ ਮਾਤਾ ਦੀ ਸਿਹਤ ਵੀ ਦੋ ਘੰਟੇ ਹੋਏ ਢਾਈ ਬਹੁਤ ਖਰਾਬ ਹੈ, ਸਾਹ ਦੀ ਪ੍ਰੋਬਲਮ ਉਹਨਾਂ ਨੂੰ, ਇੱਕ ਕੱਲ੍ਹ ਦਾ ਕੁਛ ਖਾਧਾ ਪੀਤਾ ਨਹੀਂ। ਮਾਤਾ ਦੀ ਉਮਰ ਹੈਗੀ ਸੱਠ ਕੁ ਸਾਲ ਤੇ ਉਹ ਇਹਨਾਂ ਦਾ ਨਾਮ ਹੈ ਕ੍ਰਿਸ਼ਨ ਰਾਣੀ ਜੀ। ਜ਼ਮੀਨ ਇਹਨਾਂ ਨੇ ਵੇਚੀ ਸੀ ਰਕੇਸ਼ ਕੁਮਾਰ ਕਾਮਰਾ ਪੁੱਤਰ ਹੰਸਰਾਜ ਕਾਮਰਾ ਜੀ, ਉਹਨਾਂ ਨੂੰ ਜਸਰਾਜ ਕਾਮਰਾ ਜੀ।
ਕਿੰਨੀ ਥਾਂ ਸੀ?
ਉਹ ਸੀ ਨੌ ਕਨਾਲਾਂ ਦੇ ਕਰੀਬ ਸੀ, ਇਹ ਨੌ ਸਾਲ ਪਹਿਲਾਂ ਵੇਚੀ ਸੀ, ਉਦੋਂ ਦੇ ਪੈਸੇ ਰੁਕੇ ਹੋਏ ਜੀ, ਦਸ ਲੱਖ ਦਿੱਤਾ ਹੈ, ਬਾਕੀ ਕਹਿੰਦਾ ਜੀ ਮੈਂ ਵਿਆਜ ਦੇਈ ਜਾਊਂਗਾ। ਪਹਿਲਾਂ ਵਿਆਜ ਦੇਈ ਗਿਆ ਕੁਛ ਸਾਲ, ਹੁਣ ਤਿੰਨ ਚਾਰ ਸਾਲ ਹੋ ਗਏ ਨਾ ਵਿਆਜ ਦਿੰਦਾ ਨਾ ਪੈਸੇ ਦਿੰਦਾ ਜੀ। ਇਹਦਾ ਅਠਾਰਾਂ ਤਰੀਕ ਨੂੰ ਦਰਖਾਸਤ ਦਿੱਤੀ ਸੀ ਸਿਟੀ ਆਪਣੇ ਲਾਧੂਕਾ ਚੌਂਕੀ ਜੀ। ਇਸ ਤੋਂ ਪਹਿਲਾਂ ਪੰਚਾਇਤਾਂ ਹੀ ਸੀ ਜੀ, ਪੰਚਾਇਤਾਂ 'ਚ ਮੰਨ ਜਾਂਦਾ ਜੀ ਮੈਂ ਪੈਸੇ ਦੇਣੇ, ਐਮਐਲਏ ਕੋਲੇ ਹੀ ਮੰਨਿਆ, ਅਰਨ ਵਧਵੇ ਕੋਲੇ ਹੀ ਮੰਨਿਆ, ਜਿਹੜਾ ਆਪਣਾ ਚੇਅਰਮੈਨ ਹੈ ਨੂਰ ਸ਼ਾਹ, ਨੂਰ ਸਮੰਦ ਵਾਲਾ ਕਿ ਨੂਰ ਸ਼ਾਹ ਵਾਲਾ ਪਰਮਜੀਤ ਸਿੰਘ, ਉਹਦੇ ਕੋਲੇ ਹੀ ਮੰਨਿਆ, ਐਸਐਚਓ ਸਾਹਿਬ ਕੋਲੇ ਮੰਨਿਆ ਮੈਂ ਪੈਸੇ ਦੇਣੇ ਆ, ਪਰ ਦੇ ਨਹੀਂ ਰਿਹਾ। ਮੰਗ ਇਹੀ ਕਰਦੇ ਜੀ, ਪਹਿਲਾਂ ਤਾਂ ਮਾਤਾ ਦੀ ਸਿਹਤ ਜੋ ਕਿਵੇਂ ਖਰਾਬ ਹੋ ਰਹੀ ਹੈ, ਜੇ ਮਾਤਾ ਨੂੰ ਕੁਛ ਹੁੰਦਾ ਹੈ ਤੇ ਰਕੇਸ਼ ਕਾਮਰੇ ਤੇ ਉਹਦੇ ਪਰਿਵਾਰ ਦੇ ਉੱਤੇ ਕਾਰਵਾਈ ਕੀਤੀ ਜਾਵੇ ਤੇ ਮਾਤਾ ਨੂੰ ਇਨਸਾਫ ਦਿਵਾਇਆ ਜਾਵੇ।
ਫਾਜ਼ਿਲਕਾ ਤੋਂ ਕ੍ਰਿਸ਼ਨ ਸਿੰਘ ਦੀ ਰਿਪੋਰਟ।